ਆਜਾ ਕਾਤਲਾ ਕਰ ਲੈ ਕੰਮ ਆਪਣਾ, ਆਜਾ ਕਾਤਲਾ ਕਰ ਲੈ ਕੰਮ ਆਪਣਾ, ਕੰਮ ਕਰਨ ਕਰਾਣ ਨੂੰ ਆ ਗਿਆ ਹਾਂ। ਹਾਲ ਵੇਖ ਕੇ ਬਣ ਗਿਆ ਫਰਜ਼ ਸਾਡਾ, ਤਾਈਓ ਫਰਜ਼ ਨਿਭਾਉਣ ਨੂੰ ਆ ਗਿਆ ਹਾਂ। ਹਿੰਦੂ ਧਰਮ ਨੂੰ ਚਾਹੁੰਦੇ ਹੋ ਖਤਮ ਕਰਨਾ, ਪਰ ਮੈਂ ਧਰਮ ਬਚਾਉਣ ਨੂੰ ਆ ਗਿਆ ਹਾਂ। ਜਿਹੜੀ ਗੱਲ ਤੇ ਜ਼ੁਲਮ ਨੇ ਜ਼ੁਲਮ ਹੁੰਦਾ, ਉਹ ਗੱਲ ਮੁਕਾਉਣ ਨੂੰ ਆ ਗਿਆ ਹਾਂ। ਇਸ ਕਹਿਰ ਤੇ ਜ਼ੁਲਮ ਦੇ ਹੜ੍ਹ ਤਾਈਂ ਬੰਨ ਸੀਸ ਦਾ ਲਾਉਣ ਨੂੰ ਆ ਗਿਆ ਹਾਂ। ਤੁਸੀਂ ਹਿੰਦ ਦੀ ਬੇੜੀ ਨੂੰ ਡੋਬਦੇ ਹੋ, ਮੈਂ ਤਾਂ ਪਾਰ ਲਗਾਉਣ ਨੂੰ ਆ ਗਿਆ ਹਾਂ, ਮੈਂ ਤਾਂ ਪਾਰ ਲਗਾਉਣ ਨੂੰ ਆ ਗਿਆ ਹਾਂ। ਹੋਰ ਗੱਲ ਵਧਾਉਣ ਦੀ ਗੱਲ ਛੱਡੋ, ਕਰਨੀ ਤੁਸਾਂ ਨੇ ਹੋਰ ਹੁਣ ਗੱਲ ਕਾਹਦੀ? ਅਸੀਂ ਆਪਣੇ ਸ਼ਾਹ ਦੀ ਗੱਲ ਮੰਨੀ, ਤੁਸੀਂ ਕਰੋ ਆਪਣੀ ਪੂਰੀ ਆਪਣੇ ਸ਼ਾਹ ਦੀ ਗੱਲ। ਅਸੀਂ ਬੇਪਰਵਾਹ ਦੇ ਹੁਕਮ ਅੰਦਰ, ਸਾਡੇ ਲਈ ਹੈ ਬੇਪਰਵਾਹ ਦੀ ਗੱਲ। ਦੋਹਾਂ ਜੱਗਾਂ ਨੂੰ ਲੱਗਦੀ ਗੱਲ ਚੰਗੀ, ਜਿਹੜੀ ਹੁੰਦੀ ਹੈ ਕਿਸੇ ਰਾਹ ਦੀ ਗੱਲ। ਕਲਮਾ ਦੀਨ ਇਸਲਾਮ ਕਬੂਲ ਨਹੀਂ, ਕਿਹਨੂੰ ਆਖਦੇ ਹੋ ਪਲ ਪਲ ਉੱਤੇ। ਸਾਨੂੰ ਡਰ ਨਹੀਂ ਖੁਸ਼ੀ ਹੈ ਬਹੁਤ ਜ਼ਿਆਦਾ, ਸਾਨੂੰ ਡਰ ਨਹੀਂ ਖੁਸ਼ੀ ਹੈ ਬਹੁਤ ਜ਼ਿਆਦਾ, ਸੀਸ ਲੱਗ ਜੇ ਧਰਮ ਦੀ ਗੱਲ ਉੱਤੇ। ਕਿਸੇ ਉੱਤੇ ਗੁਜ਼ਾਰ ਨਾ ਜ਼ੁਲਮ ਐਵੇਂ, ਕਿਸੇ ਉੱਤੇ ਗੁਜ਼ਾਰ ਨਾ ਜ਼ੁਲਮ ਐਵੇਂ, ਇਹ ਸਾਰਿਆਂ ਲਈ ਉਲੰਘਣਾ ਹੈ। ਇਹ ਰਸਮ ਸਾਡੀ, ਇਹ ਕਸਮ ਸਾਨੂੰ, ਮਰਨਾ ਧਰਮ ਖਾਤਰ ਨਹੀਂ ਸੰਗਣਾ ਏ। ਮੰਗਿਆ ਭਲਾ ਸਰਬੱਤ ਦਾ ਗੁਰੂ ਨਾਨਕ, ਮੰਗਿਆ ਭਲਾ ਸਰਬੱਤ ਦਾ ਗੁਰੂ ਨਾਨਕ, ਅਸੀਂ ਭਲਾ ਸਰਬੱਤ ਦਾ ਮੰਗਣਾ ਏ। ਸੀਸ ਦੇ ਕੇ ਡੋਲ ਕੇ ਖੂਨ ਆਪਣਾ, ਇਸ ਚਾਂਦਨੀ ਚੌਂਕ ਨੂੰ ਰੰਗਣਾ ਏ। ਇਹ ਸੱਚ ਹੈ ਪਾਪ ਨਹੀਂ ਸਦਾ ਰਹਿਣਾ, ਧਰਮ ਇਸ ਸੰਸਾਰ ਤੇ ਵਸਦਾ ਰਹੂੰ। ਮੂਰਤ ਰੱਬ ਦੀ ਹੋਈ ਕੁਰਬਾਨ ਇੱਥੇ, ਬੋਲ ਬੋਲ ਕੇ ਚੌਂਕ ਦੱਸਦਾ ਰਹੂੰ। ਤੇਗਾਂ ਵਾਲੜੇ ਗੁਰੂ ਦਾ ਪੁੱਤ ਹਾਂ ਮੈਂ, ਤੇਗ ਚੁੱਕ ਲੈ ਮੇਰੇ ਤੇ ਵਾਰ ਕਰ ਲੈ। ਚੰਗੀ ਤਰ੍ਹਾਂ ਮੈਂ ਪਰਖ ਲੈ ਵੇਖ ਲੈ ਤੂੰ, ਜੇਕਰ ਹੈ ਖੁੰਡੀ ਤੇਜ਼ ਧਾਰ ਕਰ ਲੈ। ਵਾਰ ਕਰਨ ਤੋਂ ਕਿਤੇ ਨਾ ਉੱਕ ਜਾਵੀਂ, ਆਪਣੇ ਆਪ ਨੂੰ ਹੁਣ ਹੁਸ਼ਿਆਰ ਕਰ ਲੈ। ਅਸੀਂ ਹਿੰਦ ਤੇ ਸੀਸ ਤੇ ਭਾਰ ਲਾਉਣਾ, ਸਾਡੇ ਸੀਸ ਲਈ ਤੇਗ ਤਿਆਰ ਕਰ ਲੈ। ਇਸ ਜ਼ੁਲਮ ਦੇ ਨੇਰ ਨੂੰ ਚੁੱਕਣਾ ਏ, ਚਾਨਣ ਧਰਮ ਦਾ ਕਰਨਾ ਚਾਹੁੰਦੇ ਹਾਂ। ਰਾਖੀ ਦੁਖੀ ਮਜ਼ਲੂਮਾਂ ਦੀ ਕਰਨ ਖਾਤਰ ਅਸੀਂ ਹੱਸ ਕੇ ਮਰਨਾ ਚਾਹੁੰਦੇ ਹਾਂ। ਤੇ ਅੱਗੇ ਫਿਰ ਅਖੀਰ ਵਿੱਚ ਗੁਰੂ ਜੀ ਕਹਿੰਦੇ ਨੇ, ਅਖੀਰ ਵਿੱਚ ਕੀ ਹੁੰਦਾ ਹੈ? ਤੇ ਸਤਿਗੁਰੂ ਤੇ ਕਤਲ ਨੇ ਵਾਰ ਕਰਕੇ, ਸਤਿਗੁਰੂ ਤੇ ਕਾਤਲ ਨੇ ਵਾਰ ਕਰਕੇ ਨਾਲ ਤੇਗ ਦੇ ਸੀਸ ਉਡਾ ਦਿੱਤਾ। ਹੋਇਆ ਕਦੇ ਸੰਸਾਰ ਵਿੱਚ ਨਹੀਂ ਐਸਾ, ਜ਼ਾਲਮਾਂ ਜ਼ੁਲਮਾਂ ਕਮਾ ਦਿੱਤਾ। ਕਹਿਰ ਵੇਖ ਕੇ ਧਰਤ ਆਕਾਸ਼ ਰੋਏ, ਨਾਲੇ ਹੰਝੂਆਂ ਮੀਂਹ ਬਰਸਾ ਦਿੱਤਾ। ਹਾਹਾਕਾਰ ਮੱਚ ਗਈ ਦੁਨੀਆ ਤੜਫ ਉੱਠੀ, ਬੁਰਾ ਹੋਇਆ ਸਭ ਆਖ ਸੁਣਾ ਦਿੱਤਾ। ਤੇਗ ਜ਼ੁਲਮ ਦੀ ਚੱਲ ਗਈ ਤੇਗ ਉੱਤੇ, ਤੇਗ ਜ਼ੁਲਮ ਦੀ ਸਿਦਕ ਨੇ ਤੋੜ ਦਿੱਤੀ। ਬੇੜੀ ਧਰਮ ਦੀ ਸਤਿਗੁਰਾਂ ਤਾਰ ਦਿੱਤੀ, ਬੇੜੀ ਪਾਪ ਦੀ ਸਿਦਕ ਨੇ ਰੋੜ ਦਿੱਤੀ।